ਸਤਿ ਸ਼੍ਰੀ ਅਕਾਲ, Sabrang Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਅਮਰੀਕਾ ਦੇ ਕੈਲੀਫੋਰਨੀਆ 'ਚ ਜੰਗਲੀ ਅੱਗ ਦਾ ਕਹਿਰ, ਚਾਰ ਸੌ ਪੰਜਾਹ ਤੋਂ ਵੱਧ ਘਰ ਖਤਰੇ 'ਚ, ਹਾਈ ਅਲਰਟ ਜਾਰੀ। ਆਸਟ੍ਰੇਲੀਆ 'ਚ ਹੋਈ ਭਾਰੀ ਬਰਫ਼ਬਾਰੀ ਬਣੀ ਆਫਤ, ਤੋੜਤਾ ਚਾਲੀ ਸਾਲਾਂ ਦਾ ਰਿਕਾਰਡ। ਮੰਤਰੀ ਹਰਜੋਤ ਬੈਂਸ ਨੇ ਕਬੂਲੀ ਆਪਣੀ ਗਲਤੀ, ਲਗਾਈ ਗਈ ਧਾਰਮਿਕ ਸਜ਼ਾ। ਅਮਿਤ ਸ਼ਾਹ ਬਣੇ ਸਭ ਤੋਂ ਲੰਮੇ ਸਮੇਂ ਤੱਕ ਸੇਵਾਵਾਂ ਦੇਣ ਵਾਲੇ ਕੇਂਦਰੀ ਗ੍ਰਹਿ ਮੰਤਰੀ। ਉੱਤਰਕਾਸ਼ੀ ਵਿੱਚ ਫਟਿਆ ਬੱਦਲ, ਚਾਰ ਮੌਤਾਂ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਅਮਰੀਕਾ ਦੇ ਕੈਲੀਫੋਰਨੀਆ ਰਾਜ ਵਿੱਚ ਭਿਆਨਕ ਜੰਗਲੀ ਅੱਗ ਫੈਲ ਗਈ ਹੈ। ਪਿਛਲੇ ਸ਼ੁੱਕਰਵਾਰ ਨੂੰ ਸ਼ੁਰੂ ਹੋਈ ਇਹ ਅੱਗ ਤੇਜ਼ੀ ਦੇ ਨਾਲ ਫੈਲ ਰਹੀ ਹੈ। ਅੱਗ ਕਾਰਨ ਸੰਘਣਾ ਧੂੰਆਂ ਫੈਲ ਗਿਆ ਤੇ ਹਵਾ ਦੀ ਗੁਣਵੱਤਾ ਵਿਗੜ ਰਹੀ ਹੈ। ਇਸ ਲਈ ਅਧਿਕਾਰੀ ਹਾਈ ਅਲਰਟ ਤੇ ਨੇ। ਗਿਫੋਰਡ ਫਾਇਰ ਵਜੋਂ ਜਾਣੀ ਜਾਂਦੀ ਇਹ ਅੱਗ ਹੁਣ ਪੈਂਹਠ ਹਜ਼ਾਰ ਏਕੜ ਤੋਂ ਵੱਧ ਰਕਬੇ ਦੇ ਵਿੱਚ ਫੈਲ ਗਈ ਹੈ। ਫਿਲਹਾਲ ਅਧਿਕਾਰੀਆਂ ਨੇ ਨੇੜਲੇ ਖੇਤਰ ਦੇ ਲੋਕਾਂ ਨੂੰ, ਜੋ ਸਭ ਤੋਂ ਵੱਧ ਪ੍ਰਭਾਵਿਤ ਨੇ, ਇਲਾਕੇ ਤੋਂ ਦੂਰ ਜਾਣ ਦੀ ਸਲਾਹ ਦਿੱਤੀ ਹੈ। ਉਧਰ ਪੂਰਬੀ ਆਸਟ੍ਰੇਲੀਆ ਵਿੱਚ ਇਸ ਹਫ਼ਤੇ ਮੌਸਮ ਨੇ ਤਬਾਹੀ ਮਚਾ ਦਿੱਤੀ ਹੈ, ਜਿਸ ਕਾਰਨ ਕਈ ਸ਼ਹਿਰਾਂ 'ਚ ਸਥਿਤੀ ਵਿਗੜ ਗਈ ਹੈ। ਪਿਛਲੇ ਸ਼ਨੀਵਾਰ ਨੂੰ ਉੱਤਰੀ ਨਿਊ ਸਾਊਥ ਵੇਲਜ਼ 'ਚ ਭਾਰੀ ਬਰਫ਼ਬਾਰੀ ਹੋਈ, ਜਿਸ ਕਾਰਨ ਕੁਝ ਇਲਾਕਿਆਂ 'ਚ ਚਾਲੀ ਸੈਂਟੀਮੀਟਰ ਬਰਫ਼ਬਾਰੀ ਹੋਈ ਹੈ। ਮੌਸਮ ਵਿਗਿਆਨੀ ਮਿਰੀਅਮ ਬ੍ਰੈਡਬਰੀ ਨੇ ਕਿਹਾ ਹੈ ਕਿ ਇਹ ਬਰਫ਼ਬਾਰੀ ਉੱਨੀ ਸੌ ਅੱਸੀ ਦੇ ਦਹਾਕੇ ਤੋਂ ਬਾਅਦ ਸਭ ਤੋਂ ਜ਼ਿਆਦਾ ਹੈ। ਇਸ ਬਰਫ਼ਬਾਰੀ ਕਾਰਨ ਵਾਹਨ ਸੜਕਾਂ ਤੇ ਫਸ ਗਏ, ਕਈ ਇਲਾਕਿਆਂ 'ਚ ਪਾਣੀ ਭਰ ਗਿਆ ਤੇ ਹਜ਼ਾਰਾਂ ਘਰਾਂ ਦੀ ਬਿਜਲੀ ਸਪਲਾਈ ਠੱਪ ਹੋ ਗਈ। ਪ੍ਰਸ਼ਾਸਨ ਨੇ ਲੋਕਾਂ ਨੂੰ ਸਾਵਧਾਨ ਰਹਿਣ ਦੀ ਸਲਾਹ ਦਿੱਤੀ ਹੈ ਤੇ ਕਈ ਇਲਾਕਿਆਂ ਵਿੱਚ ਰਾਹਤ ਅਤੇ ਬਚਾਅ ਕਾਰਜ ਚੱਲ ਰਹੇ ਨੇ। ਉਧਰ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਣ ਲਈ ਪਹੁੰਚੇ। ਦੱਸ ਦਈਏ ਕਿ ਹਰਜੋਤ ਬੈਂਸ ਨੂੰ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸ਼ਤਾਬਦੀ ਸਮਾਗਮ ਦੌਰਾਨ ਮਰਿਆਦਾ ਦੀ ਉਲੰਘਣਾ ਦਾ ਮਾਮਲੇ 'ਚ ਉਹਨਾਂ ਨੂੰ ਤਲਬ ਕੀਤਾ ਗਿਆ ਸੀ, ਜਿਸ ਦੇ ਚੱਲਦਿਆਂ ਉਹ ਅੱਜ ਪੰਜ ਸਿੰਘ ਸਾਹਿਬਾਨਾਂ ਸਾਹਮਣੇ ਪੇਸ਼ ਹੋਏ, ਜਿਸ ਦੌਰਾਨ ਉਹ ਆਪਣਾ ਸਪਸ਼ਟੀਕਰਨ ਇਕੱਤਰਤਾ ਮੌਕੇ ਦੇਣਗੇ। ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਦੱਸਿਆ ਕਿ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਆਪਣੀ ਗਲਤੀ ਕਬੂਲ ਲਈ ਹੈ। ਹੁਣ ਉਹਨਾਂ ਨੂੰ ਧਾਰਮਿਕ ਸਜ਼ਾ ਸੁਣਾਈ ਗਈ ਹੈ। ਮੰਤਰੀ ਹਰਜੋਤ ਬੈਂਸ ਸ਼੍ਰੀ ਦਰਬਾਰ ਸਾਹਿਬ ਤੋਂ ਗੁਰਦੁਆਰਾ ਗੁਰੂ ਕੇ ਮਹਿਲ ਤੱਕ ਪੈਦਲ ਤੁਰ ਕੇ ਜਾਣਗੇ। ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦਿੱਲੀ ਤੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਾ ਕੇ ਜੋੜਿਆਂ ਦੀ ਸੇਵਾ ਕਰਨਗੇ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸ਼ੀਸ਼ਗੰਜ ਸਾਹਿਬ ਵਿਖੇ ਦੋ ਦਿਨ ਜੋੜੇ ਝਾੜਨ ਦੀ ਸੇਵਾ ਉਪਰੰਤ ਗਿਆਰਾਂ ਸੌ ਰੁਪਏ ਦੇਗ ਕਰਵਾ ਕੇ ਮੁਆਫੀ ਦੀ ਅਰਦਾਸ ਕਰਵਾਉਣਗੇ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This program is sponsored by Doctor Surinder Singh Gill, Immigration Consultant. ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang T V ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਅਮਿਤ ਸ਼ਾਹ ਮੰਗਲਵਾਰ ਨੂੰ ਭਾਰਤ ਦੇ ਸਭ ਤੋਂ ਲੰਮੇ ਸਮੇਂ ਤੱਕ ਕੇਂਦਰੀ ਗ੍ਰਹਿ ਮੰਤਰੀ ਰਹਿਣ ਵਾਲੇ ਵਿਅਕਤੀ ਬਣ ਗਏ ਨੇ। ਜੀ ਹਾਂ, ਰਾਸ਼ਟਰੀ ਲੋਕਤੰਤਰੀ ਗੱਠਜੋੜ ਦੀ ਮੀਟਿੰਗ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਦਾ ਜ਼ਿਕਰ ਕੀਤਾ ਤੇ ਅਮਿਤ ਸ਼ਾਹ ਦੀ ਜੰਮ ਕੇ ਤਾਰੀਫ ਕੀਤੀ। ਤੀਹ ਮਈ ਦੋ ਹਜ਼ਾਰ ਉੱਨੀ ਨੂੰ ਅਹੁਦਾ ਸੰਭਾਲਣ ਤੋਂ ਬਾਅਦ ਬਾਈ ਸੌ ਅਠਵੰਜਾ ਦਿਨਾਂ ਤੱਕ ਇਸ ਅਹੁਦੇ ਤੇ ਰਹਿਣ ਨਾਲ ਅਮਿਤ ਸ਼ਾਹ ਨੇ ਹੁਣ ਭਾਜਪਾ ਦੇ ਸੀਨੀਅਰ ਨੇਤਾ ਲਾਲ ਕ੍ਰਿਸ਼ਨ ਅਡਵਾਨੀ ਦੇ ਪਿਛਲੇ ਰਿਕਾਰਡ ਨੂੰ ਪਛਾੜ ਦਿੱਤਾ ਹੈ। ਅਮਿਤ ਸ਼ਾਹ ਦਾ ਕਾਰਜਕਾਲ ਕਾਂਗਰਸ ਦੇ ਸੀਨੀਅਰ ਨੇਤਾ ਗੋਵਿੰਦ ਵੱਲਭ ਪੰਤ ਦੇ ਕਾਰਜਕਾਲ ਤੋਂ ਵੀ ਅੱਗੇ ਨਿਕਲ ਗਿਆ ਹੈ। ਇਤਫਾਕ ਨਾਲ ਅਮਿਤ ਸ਼ਾਹ ਨੇ ਇਹ ਪ੍ਰਾਪਤੀ ਪੰਜ ਅਗਸਤ ਨੂੰ ਹਾਸਲ ਕੀਤੀ, ਜਿਸ ਦਿਨ ਉਹਨਾਂ ਨੇ ਸਾਲ ਦੋ ਹਜ਼ਾਰ ਉੱਨੀ 'ਚ ਸੰਸਦ 'ਚ ਧਾਰਾ ਤਿੰਨ ਸੌ ਸੱਤਰ ਨੂੰ ਰੱਦ ਕਰਨ ਦਾ ਐਲਾਨ ਕੀਤਾ ਸੀ। ਇਸ ਤੋਂ ਪਹਿਲਾਂ ਭਾਜਪਾ ਦੇ ਸੀਨੀਅਰ ਨੇਤਾ ਲਾਲ ਕ੍ਰਿਸ਼ਨ ਅਡਵਾਨੀ ਬਾਈ ਸੌ ਛਪੰਜਾ ਦਿਨਾਂ ਤੱਕ ਇਸ ਅਹੁਦੇ ਤੇ ਰਹੇ ਸਨ। ਉਧਰ ਉੱਤਰਾਖੰਡ ਦੇ ਉੱਤਰਕਾਸ਼ੀ ਜ਼ਿਲ੍ਹੇ 'ਚ ਮੰਗਲਵਾਰ ਦੁਪਹਿਰ ਨੂੰ ਭਾਰੀ ਬਾਰਿਸ਼ ਤੋਂ ਬਾਅਦ ਖੀਰ ਗੰਗਾ ਨਦੀ ਦੇ ਵਿੱਚ ਅਚਾਨਕ ਹੜ੍ਹ ਆਉਣ ਨਾਲ ਧਰਾਲੀ ਸ਼ਹਿਰ ਵਿੱਚ ਭਾਰੀ ਤਬਾਹੀ ਮਚ ਗਈ। ਛਿਆਸੀ ਸੌ ਫੁੱਟ ਦੀ ਉਚਾਈ ਤੇ ਸਥਿਤ ਇਸ ਸੈਰ ਸਪਾਟਾ ਸਥਾਨ ਵਿੱਚ ਤੇਜ਼ ਵਹਾਅ ਨੇ ਇੱਕ ਪਲ ਵਿੱਚ ਬਾਜ਼ਾਰ, ਹੋਟਲ ਅਤੇ ਰਿਹਾਇਸ਼ੀ ਇਮਾਰਤਾਂ ਨੂੰ ਵਹਾ ਦਿੱਤਾ ਸੀ। ਜਾਣਕਾਰੀ ਮੁਤਾਬਿਕ ਦੇਰ ਰਾਤ ਤੋਂ ਬਾਗੇਸ਼ਵਰ ਅਤੇ ਕੋਟਦੁਆਰ ਅਤੇ ਹੋਰ ਪਹਾੜੀ ਇਲਾਕਿਆਂ ਵਿੱਚ ਭਾਰੀ ਬਾਰਿਸ਼ ਹੋ ਰਹੀ ਹੈ। ਚਸ਼ਮਦੀਦਾਂ ਦੇ ਵੀਡੀਓਜ਼ ਤੋਂ ਪਤਾ ਲੱਗਿਆ ਹੈ ਕਿ ਵੱਡੀਆਂ ਲਹਿਰਾਂ ਲੋਕਾਂ ਤੇ ਘਰਾਂ ਨੂੰ ਵਹਾ ਕੇ ਲੈ ਗਈਆਂ, ਜੋ ਕਿ ਖੇਤਰ ਵਿੱਚ ਤੇਜ਼ੀ ਨਾਲ ਫੈਲ ਗਈਆਂ। ਹਾਦਸੇ ਵਿੱਚ ਘੱਟੋ-ਘੱਟ ਚਾਰ ਲੋਕਾਂ ਦੀ ਮੌਤ ਹੋ ਗਈ ਹੈ ਤੇ ਘੱਟੋ-ਘੱਟ ਪੰਜਾਹ ਲੋਕਾਂ ਦੇ ਲਾਪਤਾ ਹੋਣ ਜਾਂ ਮਲਬੇ 'ਚ ਫਸਣ ਦਾ ਖਦਸ਼ਾ ਹੈ। ਲਗਭਗ ਪੱਚੀ ਹੋਟਲ, ਗੈਸਟ ਹਾਊਸ ਅਤੇ ਘਰ ਪੂਰੀ ਤਰ੍ਹਾਂ ਦੇ ਨਾਲ ਤਬਾਹ ਹੋ ਗਏ ਨੇ। ਜ਼ਿਲ੍ਹਾ ਪ੍ਰਸ਼ਾਸਨ, ਐਸਡੀਆਰਐਫ ਅਤੇ ਐਨਡੀਆਰਐਫ ਦੀਆਂ ਟੀਮਾਂ ਰਾਹਤ ਤੇ ਬਚਾਅ ਕਾਰਜਾਂ ਦੇ ਵਿੱਚ ਲੱਗੀਆਂ ਹੋਈਆਂ ਨੇ। ਪੰਜਾਬ ਪੁਲਿਸ ਵੱਲੋਂ ਕਰੀਬ ਬਾਰਾਂ ਸਾਲ ਬਾਅਦ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾਇਆ ਗਿਆ, ਜਿੱਥੇ ਇੱਕ ਕਲਯੁਗੀ ਮਾਂ ਨੇ ਆਪਣੇ ਆਸ਼ਿਕ ਨਾਲ ਮਿਲ ਕੇ ਆਪਣੇ ਹੀ ਤੇਰਾਂ ਸਾਲਾਂ ਦੇ ਪੁੱਤਰ ਨੂੰ ਮੌਤ ਦੇ ਘਾਟ ਉਤਾਰ ਕੇ ਤੇ ਆਪਣੇ ਹੀ ਕਮਰੇ ਵਿੱਚ ਦੱਬ ਦਿੱਤਾ ਸੀ। ਅੱਜ ਕਰੀਬ ਬਾਰਾਂ ਸਾਲ ਬਾਅਦ ਉਹ ਕਲਯੁਗੀ ਮਾਂ ਤੇ ਉਸਦੇ ਆਸ਼ਿਕ ਨੂੰ ਪੁਲਿਸ ਨੇ ਗ੍ਰਿਫਤਾਰ ਕਰਕੇ ਉਸੇ ਜਗ੍ਹਾ ਤੇ ਲਿਆਂਦਾ, ਜਿੱਥੇ ਉਹਨਾਂ ਨੇ ਉਸ ਨੌਜਵਾਨ ਦਾ ਕਤਲ ਕਰਕੇ ਦੱਬਿਆ ਸੀ। ਗੱਲਬਾਤ ਦੌਰਾਨ ਡੀਐਸਪੀ ਹਰੀਸ਼ ਬੈਲ ਨੇ ਕਿਹਾ ਹੈ ਕਿ ਇਹ ਅੰਨ੍ਹੇ ਕਤਲ ਦੀ ਗੁੱਥੀ ਸੀ, ਜੋ ਅੱਜ ਲੰਬੇ ਸਮੇਂ ਬਾਅਦ ਸੁਲਝਾਈ ਗਈ ਹੈ ਤੇ ਹੁਣ ਉਹ ਬਾਡੀ ਰਿਕਵਰ ਕਰਨ ਦੇ ਲਈ ਆਏ ਹੋਏ ਨੇ ਤੇ ਉਹਨਾਂ ਵੱਲੋਂ ਦੋਨੋਂ ਹੀ ਕਾਤਲਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਸਾਡੇ ਮਾਨਯੋਗ D I G Border Range Doctor Nanak Singh ji I P S ਤੇ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਆਈਪੀਐਸ, ਉਹਨਾਂ ਦੀ ਡਾਇਰੈਕਸ਼ਨ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸ਼੍ਰੀ ਹਰਗੋਬਿੰਦਪੁਰ ਪੁਲਿਸ ਨੇ ਕੰਮ ਕਰਦੇ ਹੋਏ ਇੱਕ ਅੱਛੀ ਸਫਲਤਾ ਹਾਸਲ ਕੀਤੀ ਹੈ ਕਿ ਇੱਕ ਬਲਾਈਂਡ ਮਰਡਰ ਕੇਸ ਜਿਹੜਾ ਕਿ ਦੋ ਹਜ਼ਾਰ ਚੌਦਾਂ ਦਾ ਸੀਗਾ, ਜਿਹਦੇ ਵਿੱਚ ਇੱਕ ਕਲਯੁਗੀ ਮਾਂ ਨੇ ਹਵਸ ਦੇ ਵਿੱਚ ਅੰਨ੍ਹੇ ਹੋ ਕੇ ਆਪਣੇ ਯਾਰ ਦੇ ਨਾਲ ਮਿਲ ਕੇ ਆਪਣੇ ਹੀ ਮੁੰਡੇ ਸੰਦੀਪ ਸਿੰਘ ਨੂੰ ਅਹ, ਗਲਾ ਘੋਟ ਕੇ ਮਾਰ ਦਿੱਤਾ ਸੀ।
ਮਾਂ ਪੁੱਤਾਂ ਦਾ ਰਿਸ਼ਤਾ
ਤੇ ਜਿੱਥੇ ਅੱਜ ਅਸੀਂ ਆਏ ਆ, ਇੱਥੇ ਹੀ ਉਹਦੀ ਲਾਸ਼ ਬਰਾਮਦ ਕਰਨ ਆਏ ਆ ਵੀ ਇਹ ਉਹਦਾ ਘਰ ਸੀ ਔਰ ਇੱਥੇ ਹੀ ਉਹਨਾਂ ਨੇ ਨੱਪ ਦਿੱਤਾ ਸੀਗਾ ਉਸ ਮੁੰਡੇ ਨੂੰ।
ਪਰ ਜਦੋਂ ਕੋਈ ਇਨਸਾਨ ਹਵਸ ਦੀਆਂ ਹੱਦਾਂ ਪਾਰ ਕਰ ਜਾਂਦਾ, ਅਸੀਂ ਬੜੇ ਆਦਮੀ ਕੀਤੇ ਨੇ। ਘਰ ਵਾਲੀ ਨੂੰ ਵੀ ਔਰਤਾਂ ਮਾਰ ਦਿੰਦੀਆਂ ਨੇ, ਇਹਦੇ ਵਿੱਚ ਭਰਾਵਾਂ ਨੂੰ ਵੀ ਮਾਰ ਦਿੰਦੀਆਂ ਨੇ, ਤਾਂ ਮਾਰ ਦਿੰਦੀਆਂ ਨੇ, ਕੁਝ ਹੋ ਰਿਹਾ ਸਾਨੂੰ ਤਾਂ ਜ਼ਾਹਿਰ ਹੈਗਾ।
ਤੇ ਉਸ ਟਾਈਮ ਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਉਹਦੇ ਤਾਇਆ ਹਰਜੀਤ ਸਿੰਘ ਨੇ ਇਸ ਗੱਲ ਦਾ ਖਦਸ਼ਾ ਜ਼ਾਹਰ ਕੀਤਾ ਸੀ ਤੇ ਉਦੋਂ ਤਿੰਨ ਸੌ ਚੌਂਹਠ ਚੌਂਤੀ ਆਈ ਪੀ ਸੀ ਦੇ ਤਹਿਤ ਕੇਸ ਰਜਿਸਟਰਡ ਕਰਵਾਇਆ ਸੀਗਾ।
ਪਰ ਇਸ ਨਿਰਦਈ ਮਾਂ ਨੇ ਮਾਂ ਤੇ ਪੁੱਤ ਦੇ ਰਿਸ਼ਤੇ ਨੂੰ ਜਿੱਥੇ ਕਲੰਕਿਤ ਕੀਤਾ ਹੈ, ਸ਼ਰਮਸਾਰ ਕੀਤਾ ਹੈ ਔਰ ਸਿਰਫ ਔਰ ਸਿਰਫ ਜਿਸਮ ਦੀ ਭੁੱਖ ਮਿਟਾਉਣ ਵਾਸਤੇ
ਉਸ ਤੋਂ ਬਾਅਦ ਇਹ ਭਗੌੜੇ ਚੱਲੇ ਆ ਰਹੇ ਸੀ। ਹੁਣ ਅਸੀਂ ਇਹਨਾਂ ਦੋਨਾਂ ਨੂੰ ਫੜ ਲਿਆ ਤੇ ਫੜ ਕੇ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਤੇ ਫਿਰ ਇਹ ਸਾਡੇ ਕੋਲ ਮੰਨੇ ਆ ਕਿ ਜੀ ਅਸੀਂ ਇਸ ਤਰੀਕੇ ਨਾਲ ਉਹਦਾ ਗਲਾ ਘੁੱਟ ਕੇ, ਕਿਉਂਕਿ ਉਹ ਸਾਡੇ ਨਜਾਇਜ਼ ਰਿਸ਼ਤਿਆਂ ਦੇ ਵਿੱਚ ਰੋੜਾ ਬਣ ਰਿਹਾ ਸੀਗਾ, ਤੇ ਇਸ ਕਰਕੇ ਉਹਦਾ ਗਲਾ ਘੁੱਟ ਕੇ ਇਹਨਾਂ ਦੋਨਾਂ ਜਣਿਆਂ ਨੇ ਮਾਰ ਕੇ ਤੇ ਇਹਨੂੰ ਇੱਥੇ ਦੱਬ ਦਿੱਤਾ ਸੀ।
ਆਖਦਾ ਕਿ ਚੌਦਾਂ ਸਾਲ ਬਾਅਦ ਹੀ ਸਹੀ ਉਸ ਮ੍ਰਿਤਕ ਨੂੰ ਇਨਸਾਫ ਮਿਲਿਆ।
ਬਿਲਕੁਲ ਜੀ, ਬਿਲਕੁਲ। ਇਹਦੇ ਤੋਂ ਇਹ ਹੈ, ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਜਿਹੜੇ ਕ੍ਰਿਮੀਨਲ ਲੋਕ ਆ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਕ੍ਰਾਈਮ ਕਦੀ ਲੁਕਿਆ ਨਹੀਂ ਰਹਿੰਦਾ, ਕਤਲ ਆਪਣੇ ਆਪ 'ਚ ਆਪ ਬੋਲਦੇ ਆ। ਇਸ ਲਈ ਇਹ ਹਰ ਕਤਲ ਤੋਂ ਪਹਿਲਾਂ ਆਪਣੇ ਆਪ ਨੂੰ ਇਹ ਸੋਚ ਲੈਣ ਕਿ ਇਹਦਾ ਅੰਜਾਮ ਬਹੁਤ ਬੁਰਾ ਹੋਣਾ, ਤੇ ਅੱਜ ਇਹਨਾਂ ਦਾ ਵੀ ਅੰਜਾਮ ਬੁਰਾ ਹੀ ਹੋਣਾ।
ਸਿੰਘ ਸਰ, ਸਤਨਾਮ ਸਿੰਘ।
ਕੀ ਹੋਇਆ ਤੇ ਕੀ ਕਿੱਦਾਂ ਕੀਤਾ ਸੀ ਕਤਲ?
ਸਰ, ਇੱਦਾਂ ਮੇਰੀ ਜੋ ਵੀ ਇੱਦਾਂ ਮੁੰਡਾ ਸੀ, ਮੈਂ ਆਉਂਦਾ ਸੀ ਇੱਧਰ, ਮੁੰਡਾ ਲੜਦਾ ਸੀ ਮਾਂ ਪਿਓ ਨਾਲ। ਇਸ ਕਰਕੇ ਫਿਰ ਉਹ
ਹਾਂ
ਉਹ ਫਿਰ ਮਾਂ ਦੀ ਨੂੰ ਕਹਿਣ ਲੱਗੀ ਵੀ ਇਹ ਹਟਦਾ ਤਾਂ ਹੈ ਨਹੀਂ, ਰੋਜ਼ ਦਿਹਾੜੀ ਰੋਜ਼ ਦਿਹਾੜੀ ਲੜਦਾ ਰਹਿੰਦਾ।
ਹਾਂ ਹਾਂ
ਕਹਿੰਦੀ ਅਸੀਂ ਇਹਦਾ ਮਿਲ ਜੁਲ ਕੇ ਕੰਮ ਹੀ ਕਰ ਦਿੰਦੇ ਨੇ।
ਹੂੰ।
ਆਹ ਗੱਲ ਬਸ ਸਰ ਹੋਈ।
ਫਿਰ ਕੀ ਕੀਤਾ?
ਫਿਰ ਕੀ ਦੋਵਾਂ ਨੇ ਇਹਨੇ ਬਾਂਹ ਫੜੀ ਨੇ ਗਲਾ ਘੁੱਟਤਾ।
ਹੂੰ।
ਹਾਂਜੀ, ਆਹ ਗੱਲ ਬਾਤ ਹੋਈ।
ਤੇ ਇੱਥੇ ਕਿੱਦਾਂ ਨਾ ਪਿਆ?
ਇੱਥੇ ਦਫ਼ਤਰ ਸੀ।
ਕਿੰਨਾ ਚਿਰ ਤੁਹਾਡੇ ਸੰਬੰਧ ਰਹੇ ਆਪਸ ਚ?
ਉਹ ਹੀ ਮੰਨ ਲਓ ਕਿ ਇੰਨਾ ਤਾਂ ਨਹੀਂ ਪਤਾ ਸੀ।
ਹੂੰ। ਉਹ ਮੁੰਡੇ ਦੀ ਉਮਰ ਕਿੰਨੀ ਸੀ ਉਦੋਂ?
ਉਦੋਂ ਉਮਰ ਹੈਗੀ ਚੌਦਾਂ ਪੰਦਰਾਂ ਸਾਲ ਦੇ ਲਗਭਗ।
ਹੂੰ। ਜਦੋਂ ਕਤਲ ਕੀਤਾ ਤੇ ਉਸ ਤੋਂ ਬਾਅਦ ਫਿਰ ਕਿੱਥੇ ਫਰਾਰ ਹੋ ਗਏ ਦੋਵੇਂ ਜਣੇ?
ਅਸੀਂ ਇੱਥੋਂ ਆਗਰੇ ਚਲੇ ਗਏ।
ਹੂੰ।
ਆਗਰੇ।
ਤੇ ਫਿਰ ਕਿੰਨਾ ਚਿਰ ਰਹੇ ਉੱਥੇ?
ਉੱਥੇ ਸਾਢੇ ਚਾਰ ਸਾਲ।
ਤੇ ਹੁਣ ਕਿੱਥੇ ਰਹਿਣ ਦੇ?
ਹੁਣ ਜਲੰਧਰ ਵਿੱਚ ਆ।
ਉੱਥੋਂ ਪੁਲਿਸ ਨੇ ਫੜਿਆ?
ਨਹੀਂ ਨਹੀਂ, ਇੱਥੇ ਆਏ ਹਾਂ।
ਹੂੰ। ਕੀ ਕਰਨਾ?
ਇੱਥੇ ਪਿੰਡ ਹੀ ਰਹਿੰਦਾ ਸੀ ਮੈਂ, ਮਹੀਨਾ ਕੁ ਹੋ ਗਿਆ ਸੀ ਆਏ ਨੂੰ।
ਹੂੰ।
ਹਾਂਜੀ।
ਤੇ ਇਹ ਲੇਡੀ ਵੀ ਨਾਲ?
ਇਹ ਲੇਡੀਜ਼ ਉੱਥੇ ਹੀ ਜਲੰਧਰ ਹੀ।
ਹੂੰ। ਫਿਰ ਇਹ ਤੁਸੀਂ ਸਾਰਾ ਉਹ ਹੁਣ ਬਾਰਾਂ ਸਾਲ ਤੋਂ ਇਕੱਠੇ ਰਹਿਣ ਦੇ?
ਹਾਂਜੀ, ਉੱਥੇ ਹੀ।
ਤੁਸੀਂ ਪਿੰਡ ਕੀ ਕਰਨਾ ਹੈ?
ਮੈਂ ਪਿੰਡ ਆ ਗਿਆ ਸੀ ਨਾ ਪਹਿਲਾਂ।
ਕੀ ਕਰਨਾ?
ਮੈਂ ਏਦਾਂ ਕਰਕੇ ਆਇਆ ਸੀ ਵੈਸੇ, ਮੈਂ ਕਿਹਾ ਚੱਲ ਚੱਲ ਇਹ ਲੜਦੀ ਰਹਿੰਦੀ ਹੁੰਦੀ ਨਾ ਉੱਥੇ ਵੀ।
ਹੂੰ।
ਤੇ ਫਿਰ
ਤੇ ਇਹ ਇੱਥੇ ਘਰ ਹੁੰਦਾ ਸੀ, ਕਮਰੇ 'ਚ ਨੱਪਿਆ ਸੀ?
ਹਾਂਜੀ, ਇੱਥੇ ਹੀ।
ਜੀ, ਇਹ ਕਦੋਂ ਦਾ ਮਾਮਲਾ ਵਾ ਤੇ ਕੀ ਹੋਇਆ ਸੀ?
ਇਹ ਤਕਰੀਬਨ ਬਾਰਾਂ ਸਾਲ ਹੋ ਗਏ।
ਹੂੰ। ਕੀ ਹੋਇਆ ਕੀ ਸੀ?
ਹੁਣ ਦਾ ਤੇ ਇਹੋ ਹੀ ਦੱਸ ਸਕਦੇ ਨੇ ਸਾਨੂੰ ਤੇ ਜਦੋਂ ਛੇ ਮਹੀਨੇ ਬੱਚਾ ਨਹੀਂ ਲੱਭਾ ਫਿਰ ਇਹਨੂੰ ਪੁੱਛਿਆ।
ਹੂੰ। ਇਹ ਕੌਣ ਹੈ ਲੇਡੀ, ਕੀ ਨਾਂ ਇਹਦਾ?
ਰਣਜੀਤ ਕੌਰ।
ਇਹ ਤੁਹਾਡੀ ਕੀ ਲੱਗਦੀ?
ਭਰਜਾਈ।
ਅੱਛਾ, ਕੀ ਹੋਇਆ ਕੀ ਸੀ ਤੁਹਾਨੂੰ ਤਾਂ ਕੇਸ ਤੇ ਪਤਾ ਹੀ ਹੋਏਗਾ।
ਕੇਸ ਇਹੋ ਹੀ ਆ, ਸਾਨੂੰ ਤੇ ਇੰਨਾ ਹੀ ਪਤਾ, ਜਦੋਂ ਲੱਭਾ ਨਹੀਂ ਸਾਨੂੰ ਮੁੰਡਾ ਆਇਆ ਸਾ ਮੁੰਡਾ ਕਿੱਥੇ ਹੈ?
ਹੂੰ।
ਇਹ ਆਂਦੀ ਪੂਨੇ ਘੱਲਿਆ।
ਹੂੰ।
ਤਿੰਨ ਮਹੀਨੇ ਸਾਨੂੰ ਇਹਨੇ ਲਾਰਾ ਲਾਇਆ ਵੀ ਪੂਨੇ ਘੱਲਿਆ, ਕੰਮ ਤੇ ਘੱਲਿਆ।
ਹੂੰ। ਹੂੰ।
ਤਿੰਨ ਮਹੀਨੇ ਉਡੀਕ ਕੇ ਮੈਂ ਤੇ ਫਿਰ ਦਰਖਾਸਤ ਦਿੱਤੀ, ਮੈਂ ਮੇਰੇ ਫੋਨ 'ਚ ਗੱਲ ਕਰਾ ਦੇ। ਇਹਨੂੰ ਆ ਕੇ ਪੁਲਿਸ ਨੇ ਪੁੱਛਿਆ, ਨੇ ਟਾਈਮ ਲੈ ਲਿਆ, ਰਾਤ ਨੂੰ ਭੱਜ ਗਿਆ।
ਤੇ ਜਿਹੜਾ ਤੁਹਾਡਾ ਭਰਾ ਕੀ ਕਰਦਾ ਸੀ ਤੇ ਉਹਦੀ ਕਦੋਂ ਮੌਤ ਹੋਈ?
ਮੁੜ ਕੇ ਉਹਨੇ ਫਰਾਰ ਹੀ। ਉਹ ਕਿਸ ਤਰ੍ਹਾਂ ਹੀ ਦਸ ਸਾਲ ਮਰ ਗਿਆ।
ਹੂੰ। ਤੇ ਇਸ ਬੰਦੇ ਨਾਲ ਉਹਦਾ ਨਜਾਇਜ਼ ਸੰਬੰਧ ਸੀ?
ਹਾਂਜੀ, ਨਹੀਂ ਜਾ ਇਹ ਮੁੰਡਾ ਰੱਖਦਾ।
ਤੇ ਇਹ ਕਿੰਨਾ ਚਿਰ ਹੋ ਗਿਆ ਸੀ ਇਹ ਇਹਨਾਂ ਨੂੰ ਇੱਥੋਂ ਗਿਆ ਨੂੰ?
ਇਹ ਉਹਦੇ ਭੱਜੇ ਜਾਂਦਾ ਪਰਚਾ ਹੋਇਆ
ਤੇ ਉਹ ਮੁੰਡੇ ਦੀ ਉਮਰ ਕਿੰਨੀ ਸੀ?
ਚੌਦਾਂ ਦਾ ਮੁੰਡਾ ਉਦੋਂ ਬਾਰਾਂ ਕੁ ਸਾਲ ਦਾ।
ਉਦੋਂ ਇਹਨੇ ਮਾਰ ਇਹ ਘਰ ਇਹਨਾਂ ਦਾ ਸੀ ਇੱਥੇ ਉਦੋਂ?
ਹਾਂਜੀ। ਹਾਂ, ਇਹਨਾਂ ਦਾ ਘਰ।
ਤੇ ਜੇ ਥਾਂ ਇਹਨਾਂ ਦੀ ਹੈ?
ਹਾਂ, ਇਹ ਥਾਂ ਤੇ ਸਾਡਾ ਸਾਂਝਾ, ਸਾਡੀ ਮਾਂ ਦਾ ਘਰ ਆ। ਛੋਟਾ ਭਰਾ ਇੱਥੇ ਰਹਿੰਦਾ। ਇਹ ਸਾਡੇ ਘਰ ਚ ਲੜਾਈ ਲੜੂਈ ਰਹਿੰਦੀ ਨਾ, ਆਹ ਥਾਂ ਲੈ ਕੇ ਤਾਂ ਛੱਕ ਲਿਆ।
ਹੂੰ।
ਹਾਂ, ਤੇ ਇਹ ਸਾਂਝਾ ਹੀ ਸਾਡਾ।
ਹੁਣ ਅੱਜ ਕਿੱਥੋਂ ਲੱਭੇ ਫਿਰ ਇਹ, ਕਿਸ ਤਰ੍ਹਾਂ ਲੱਭੇ?
ਇਹ ਤੇ ਹੁਣ ਮੁਲਾਜ਼ਮ ਹੀ ਲੱਭੇ ਨੇ, ਕੁਦਰਤੀ ਜਾਂਦੀ, ਮੇਰੇ ਕੋਲ ਤਾਂ ਫਿਰਿਆ ਨਹੀਂ ਜਾਂਦਾ।
ਗੇਟ ਦੇ ਨਾਲ ਉਹ ਤੇ ਪਿੱਛੇ ਰਹਿ ਗਿਆ। ਹੁਣ ਮੈਨੂੰ ਬੜਾ ਚਿਰ ਹੋ ਗਿਆ ਇੱਥੇ ਆਇਆ ਨੂੰ ਤੇ ਦੋ ਕਮਰੇ ਇੱਧਰ ਹੀ, ਠੀਕ ਆ।
ਹੂੰ। ਹੂੰ।
ਹੁਣ ਮੈਨੂੰ
ਤੇ ਕੀ ਹੋਇਆ ਕੀ ਸੀ ਉਦੋਂ, ਕੀ ਗੱਲ ਹੋਈ ਸੀ, ਕਿੱਦਾਂ ਮਾਰਿਆ?
ਗੱਲ ਏਦਾਂ ਹੋਈ ਕਿ ਇਹ ਕੰਧਾਂ ਟੱਪ ਟੱਪ ਆਉਂਦਾ ਸੀ ਤੇ ਤਾਂ ਕਰਕੇ।
ਹੂੰ। ਕਿੱਦਾਂ ਮਾਰਿਆ?
ਹਾਂਜੀ, ਮੈਂ ਫਿਰ ਇਹਨੇ ਇਹਨੇ ਗਲ ਘੁੱਟ ਕੇ ਮਾਰਿਆ।
ਤੇ ਕਿੱਥੇ ਨੱਪਿਆ ਇਹ?
ਹੁਣ ਪਿਆ ਇੱਥੇ ਹੀ ਆ, ਠੀਕ ਆ। ਮੈਨੂੰ ਹੁਣ ਮੈਨੂੰ ਬੜਾ ਚਿਰ ਹੋ ਗਿਆ ਨਿਕਲੀ ਨੂੰ, ਕਿੰਨਾ ਸਾਲ ਹੋ ਗਿਆ ਮੈਨੂੰ।
ਹੂੰ।
ਉਹ ਕਮਰੇ ਸ਼ੇਅਰ ਕਰ ਲਓ ਤੁਸੀਂ, ਦੋ ਕਮਰੇ ਇੱਧਰਲੀ ਸਾਈਡ ਤੇ ਆ, ਹਨਾ, ਉਹਦੇ ਤੇ।
ਹੂੰ।
ਅੱਜ ਪੰਜਾਬ ਭਰ ਵਿੱਚ ਐਨਆਈਏ ਦੀ ਟੀਮਾਂ ਵੱਲੋਂ ਉੱਨੀ ਥਾਵਾਂ ਉੱਪਰ ਤੜਕਸਾਰ ਰੇਡ ਕੀਤੀ ਗਈ, ਜਿਸ ਦੇ ਤਹਿਤ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਨਿਕੋਸਰਾ ਦੇ ਬਲਰਾਜ ਸਿੰਘ ਉਰਫ ਹੈਪੀ ਦੇ ਘਰ ਵਿੱਚ ਐਨਆਈਏ ਦੀ ਟੀਮ ਵੱਲੋਂ ਰੇਡ ਕੀਤੀ ਗਈ, ਜਿਸ ਦੌਰਾਨ ਐਨਆਈਏ ਦੀ ਟੀਮ ਦੇ ਅਧਿਕਾਰੀਆਂ ਦੇ ਵੱਲੋਂ ਪੂਰੇ ਘਰ ਵਿੱਚ ਸਰਚ ਅਭਿਆਨ ਚਲਾਇਆ ਗਿਆ ਤੇ ਅਲਮਾਰੀਆਂ, ਬੈੱਡ ਆਦਿ ਦੀ ਫੋਲਾ ਫਰਾਲੀ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਲਰਾਜ ਸਿੰਘ ਉਰਫ ਹੈਪੀ ਅਤੇ ਉਸ ਦੀ ਮਾਤਾ ਸੁਖਵਿੰਦਰ ਕੌਰ ਨੇ ਦੱਸਿਆ ਹੈ ਕਿ ਅੱਜ ਉਹਨਾਂ ਦੇ ਘਰ ਵਿੱਚ ਸਵੇਰੇ ਤੜਕਸਾਰ ਕਰੀਬ ਸਾਢੇ ਪੰਜ ਵਜੇ ਐਨਆਈਏ ਦੀ ਟੀਮ ਵੱਲੋਂ ਰੇਡ ਕੀਤੀ ਗਈ, ਜਿਸ ਦੌਰਾਨ ਉਹਨਾਂ ਵੱਲੋਂ ਕਮਰੇ ਵਿੱਚ ਪਏ ਬੈੱਡ, ਅਲਮਾਰੀਆਂ, ਪ੍ਰੈਸ ਟੇਬਲ, ਸਟੋਰ ਰੂਮ ਦੀ ਚੰਗੀ ਤਰ੍ਹਾਂ ਤਲਾਸ਼ੀ ਲਈ ਗਈ। ਭਾਵੇਂ ਕਿ ਤਲਾਸ਼ੀ ਮੁਹਿੰਮ ਦੌਰਾਨ ਉਹਨਾਂ ਨੂੰ ਕੋਈ ਵੀ ਚੀਜ਼ ਬਰਾਮਦ ਨਹੀਂ ਹੋਈ ਹੈ, ਪਰ ਉਹਨਾਂ ਵੱਲੋਂ ਬੈਂਕ ਅਕਾਊਂਟਾਂ ਦੀਆਂ ਕਾਪੀਆਂ, ਪਾਸਪੋਰਟ ਅਤੇ ਹੋਰ ਕਾਗਜ਼ਾਂ ਦੀ ਚੈਕਿੰਗ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਐਨਆਈਏ ਦੀ ਟੀਮ ਨੇ ਕਰੀਬ ਅੱਠ ਘੰਟੇ ਉਹਨਾਂ ਕੋਲੋਂ ਪੁੱਛਗਿੱਛ ਕਰਨ ਤੋਂ ਬਾਅਦ ਉਹਨਾਂ ਦਾ ਮੋਬਾਈਲ ਫੋਨ ਕਬਜ਼ੇ ਵਿੱਚ ਲੈ ਲਿਆ ਹੈ ਤੇ ਉੱਥੇ ਹੀ ਉਹਨਾਂ ਨੂੰ ਇੱਕ ਸੰਮਣ ਦੇ ਬਾਰਾਂ ਅਗਸਤ ਨੂੰ ਚੰਡੀਗੜ੍ਹ ਵਿਖੇ ਬੁਲਾਇਆ ਗਿਆ। ਇਸ ਮੌਕੇ ਬਲਰਾਜ ਸਿੰਘ ਉਰਫ ਹੈਪੀ ਅਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਦੀ ਨਿਰਪੱਖ ਜਾਂਚ ਕਰਕੇ ਉਹਨਾਂ ਨੂੰ ਬਣਦਾ ਇਨਸਾਫ ਦਿੱਤਾ ਜਾਵੇ।
ਨਾ ਸਰ ਬਲਰਾਜ ਸਿੰਘ, ਉੱਦਾਂ ਹੈਪੀ ਕਹਿੰਦੇ ਮੈਨੂੰ।
ਕੋਸਰਾਂ ਜੇ ਤੇ ਤਹਿਸੀਲ ਡੇਰਾ ਬਾਬਾ ਨਾਨਕ। ਸਰ, ਐਨ ਆਈ ਏ ਦੀ ਟੀਮ ਜਿਹੜੀ ਆ ਉਹ ਸਾਢੇ ਪੰਜ ਵਜੇ ਸਾਡੇ ਘਰ ਉਹਨਾਂ ਰੇਡ ਕੀਤੀ ਆ। ਚੱਪਾ ਚੱਪਾ ਚੀਜ਼ ਜਿਹੜੀ ਆ ਸਾਰੀ ਦੀ ਤਲਾਸ਼ੀ ਲਈ ਆ। ਕਹਿੰਦੇ ਵੀ ਤੂੰ ਦੂਜਾ ਮਾਰਾ ਹਥਿਆਰਾਂ ਦੀ ਸਪਲਾਈ ਕਰਦਾ ਆ, ਤੇਰੇ ਕੋਲ ਹ- ਨਜਾਇਜ਼ ਹਥਿਆਰ ਆ, ਅਸੀਂ ਦੂਜਾ ਚੈਕਿੰਗ ਕਰਨੀ ਆ। ਮੈਂ ਸਰ ਤੁਸੀਂ ਚੈਕਿੰਗ ਕਰ ਲਓ। ਉਹਨਾਂ ਚੱਪੇ ਚੱਪੇ ਸ਼ੈ ਦੀ ਚੈਕਿੰਗ ਕੀਤੀ ਆ। ਮੇਰੇ ਘਰ ਦਾ ਸਾਰਾ ਸਮਾਨ ਖਿਲਾਰ ਕੇ ਸਾਰਾ ਬਾਹਰ ਸੁੱਟਿਆ ਆ, ਪਰ ਉਹਨਾਂ ਨੂੰ ਚੀਜ਼ ਕੋਈ ਬਰਾਮਦ ਨਹੀਂ ਹੋਈ। ਤੇ ਨਾਲ ਉਹਨਾਂ ਦੇ ਨਾਲ ਐਨ ਆਈ ਆਰ ਟੀਮ ਦੇ ਨਾਲ ਚਾਲੀ ਪੰਤਾਲੀ ਜਾਣੇ ਮੁਲਾਜ਼ਮ ਸੀ। ਸਾਰਿਆਂ ਨੇ ਤਲਾਸ਼ੀ ਲਈ ਆ, ਸਾਰਾ ਕੁਝ ਚੈੱਕ ਕੀਤਾ ਆ, ਪਰ ਕੋਈ ਸ਼ੈ ਇਹੋ ਜਿਹੀ ਬਰਾਮਦ ਨਹੀਂ ਹੋਈ। ਤੇ ਮੈਂ ਸਰ ਮਾਲ ਡੰਗਰ ਦਾ ਕੰਮ ਕਰਦਾ, ਵਪਾਰ ਦਾ ਕੰਮ ਕਰਦਾ ਆ, ਤੇ ਮਾਲ ਡੰਗਰ ਦਾ ਮੈਂ ਨਜਾਇਜ਼ ਕੋਈ ਕੰਮ ਕਰਦਾ ਹੀ ਨਹੀਂ ਆ। ਮਾਲ ਡੰਗਰ ਦਾ ਸਾਰਾ ਕੰਮ ਆ ਮੇਰੇ ਕੋਲ। ਮਾਲ ਡੰਗਰ ਸਾਂਭਣ ਡਿਆ ਸੀ, ਮੈਨੂੰ ਆਣ ਕੇ ਕਹਿੰਦੇ ਤੇਰੀ ਚੈਕਿੰਗ ਕਰਨੀ ਆ। ਮੈਂ ਸਰ ਚੈਕਿੰਗ ਕਰ ਲਓ। ਤੇ ਸਰ ਪਾਸਪੋਰਟ ਆ ਮੇਰਾ, ਇਹਦੇ ਵੀ ਸਰ ਆਨਲਾਈਨ ਕਰ ਗਏ ਆ ਨੈਟ ਤੇ, ਤੇ ਖਾਤਾ ਵੀ ਬੈਂਕ ਦੇ ਖਾਤਿਆਂ ਦੀ ਵੀ ਫੋਟੋਆਂ ਤੱਕ ਸਭ ਕੁਝ ਲ- ਲੈ ਗਏ ਆ ਖਿੱਚ ਕੇ, ਵੀ ਕੋਈ ਨਜਾਇਜ਼ ਪੈਸੇ ਨਾ ਪੈਂਦੇ ਹੋਣ। ਤੇ ਫੋਨ ਵੀ ਸਰ ਮੇਰਾ ਲੈ ਗਏ ਆ। ਕਹਿੰਦੇ ਆ ਵੀ ਦੂਜਾ ਮਾਰਾ ਬਾਰਾਂ ਤਰੀਕ ਨੂੰ ਆ ਨੋਟਿਸ ਦੇ ਗਏ ਆ ਵੀ ਬਾਰਾਂ ਤਰੀਕ ਨੂੰ ਉੱਥੇ ਚੰਡੀਗੜ੍ਹ ਦਫ਼ਤਰ 'ਚ ਆਂਦਾ ਪਹੁੰਚਿਓ। ਮੋਬਾਈਲ ਦੇ ਵਿੱਚੋਂ ਕੋਈ ਸ਼ੈ ਇਹੋ ਜਿਹੀ ਬਰਾਮਦ ਨਹੀਂ ਹੋਈ, ਕਿਸੇ ਨਾਲ ਲਿੰਕ ਨਹੀਂ ਹੈਗਾ, ਕੋਈ ਕੁਝ ਨਹੀਂ ਆ, ਨਾ ਕੋਈ ਮੇਰੇ ਤੇ ਕੋਈ ਪਹਿਲੋਂ ਸਰ ਕੋਈ ਪਰਚਾ ਹੈਗਾ ਹੈ, ਤੇ ਨਜਾਇਜ਼ ਡੇ ਆ ਮੇਰੇ ਤੇ ਪਾਉਣਾ ਜੀ। ਸਰ ਸਾਰੇ ਟੱਬਰ ਨੂੰ ਕਰਨਾ ਪਿਆ ਕਿ ਨਜਾਇਜ਼ ਹੀ ਤੁਹਾਨੂੰ ਪਤਾ ਫਿਰ ਕਰਨਾ ਪਏ ਤਾਂ ਕਿੰਨੀ ਮੁਸ਼ਕਲ ਹੁੰਦੀ ਆ। ਤੁਹਾਡੇ ਸਾਹਮਣੇ ਸੂਈ ਤੱਕ ਇਹਨਾਂ ਸਾਰੀਆਂ ਚੀਜ਼ਾਂ ਫੋਲੀਆਂ ਆ।
ਕੀ ਮੰਗ ਕਰਦੇ ਆਪਾਂ?
ਮੰਗ ਸਰ ਇਨਸਾਫ ਚਾਹੀਦਾ ਜੇ। ਤੁਹਾਨੂੰ ਪਤਾ ਵੀ ਸਾਰਾ ਕਾਰੋਬਾਰ ਮੇਰਾ ਜਿਹੜਾ ਇਹ ਠੱਪ ਕਰ ਗਏ ਆ, ਤੇ ਮੈਂ ਕਾਰੋਬਾਰ ਵਾਲਾ ਬੰਦਾ ਆ, ਕੋਈ ਨਜਾਇਜ਼ ਕੰਮ ਕਰਨ ਵਾਲਾ ਬੰਦਾ ਨਹੀਂ ਆ। ਸਰ ਬਾਰਾਂ ਤਰੀਕ ਨੂੰ ਮੈਨੂੰ ਚੰਡੀਗੜ੍ਹ ਬੁਲਾਇਆ ਗਿਆ ਜੀ।
ਸੁਖਵਿੰਦਰ ਕੌਰ।
ਕਿਹੜਾ ਪਿੰਡ?
ਨਿੱਕੋਸਰਾਂ। ਹਾਂਜੀ, ਮੈਂ ਸਰ ਸਵੇਰੇ ਸੁੱਤੇ ਪੰਜ ਵਜੇ ਗੁਰਦੁਆਰਾ ਸਾਹਿਬ ਗਈ ਹਾਂ। ਜਦੋਂ ਮੈਂ ਵਾਪਸ ਆਈ ਹਾਂ, ਸਾਡੇ ਘਰ ਗੱਡੀਆਂ ਹੀ ਗੱਡੀਆਂ ਲੱਗੀਆਂ ਨੇ। ਅਜੇ ਮੇਰੇ ਬੇਟਿਆਂ ਨੇ ਚਾਹ ਵੀ ਨਹੀਂ ਪੀਤੀ, ਅਸੀਂ ਉੱਠੇ, ਇਹ ਉੱਠੇ ਵੀ ਨਹੀਂ ਗੇ। ਮੈਂ ਗੁਰਦੁਆਰਾ ਸਾਹਿਬ ਤੋਂ ਆਈ ਹਾਂ ਤੇ ਮੈਂ ਆ ਕੇ ਬੂਹਾ ਖੜਕਾਇਆ ਏ, ਪਰ ਉਹ ਬੂਹਾ ਨਹੀਂ ਖੋਲ੍ਹਦੇ। ਫਿਰ ਮੈਂ ਕਹਿੰਦੇ ਕੌਣ ਆ ਤੂੰ? ਮੈਂ ਕਿਹਾ ਮੈਂ ਇਹਨਾਂ ਦੀ ਮਦਰ ਆ। ਫਿਰ ਉਹਨਾਂ ਨੇ ਬੂਹਾ ਖੋਲ੍ਹਿਆ। ਉਹਨਾਂ ਸਾਡੇ ਘਰ ਦੀ ਪੱਤ ਪੱਤ ਤਲਾਸ਼ੀ ਕੀਤੀ ਆ। ਮੇਰੇ ਹਸਬੈਂਡ ਦੀ ਡੈਥ ਹੋਈ ਆ। ਮੈਂ ਆਪਣੇ ਬੜੇ ਮੁਸ਼ਕਲ ਨਾਲ ਬੱਚੇ ਪਾਲਦੀ ਹਾਂ, ਆਪਣੇ ਘਰ ਦਾ ਗੁਜ਼ਾਰਾ ਕਰਦੀ ਹਾਂ। ਅਸੀਂ ਡੰਗਰ ਰੱਖੇ ਆ, ਕੁਛ ਵੇਚ ਦਈਦੇ ਆ, ਕੁਛ ਅਸੀਂ ਆਪਣੇ ਘਰ ਵਾਸਤੇ ਗੁਜ਼ਾਰੇ ਲਈ ਰੱਖੇ ਆ, ਪਰ ਸਾਨੂੰ ਇਹ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਆ। ਮੇਰੇ ਘਰ ਦਾ ਪੱਤ ਪੱਤ ਇਹਨਾਂ ਨੇ ਤਲਾਸ਼ੀ ਕੀਤੀ ਆ। ਮੇਰੇ ਘਰ 'ਚੋਂ ਇੱਕ ਸੂਈ ਦੇ ਨੱਕੇ ਜਿੰਨੀ ਚੀਜ਼ ਨਹੀਂ ਫੜੀ ਗਈ, ਪਰ ਫਿਰ ਵੀ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਆ। ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਕਿ ਮੇਰੇ ਬੱਚਿਆਂ 'ਤੇ ਇੱਦਾਂ ਦਾ ਇਲਜ਼ਾਮ ਨਹੀਂ ਲਾਉਣਾ ਚਾਹੀਦਾ। ਤੇ ਮੇਰੇ ਵਾਹੀ ਕਰਦੇ ਆ, ਡੰਗਰ ਰੱਖੇ ਆ, ਡੰਗਰਾਂ ਨੂੰ ਸਾਂਭਦੇ ਆ, ਦੁੱਧ ਵੇਚਦੇ ਆ, ਆਪਣੇ ਘਰ ਦਾ ਗੁਜ਼ਾਰਾ ਕਰਦੇ ਆ। ਸਾਢੇ ਪੰਜ ਵਜੇ ਮੈਂ ਆਈ ਆ, ਸਾਢੇ ਪੰਜ ਵਜੇ ਤੋਂ ਬਾਰਾਂ ਸਾਢੇ ਬਾਰਾਂ ਵਜੇ ਤੱਕ ਇਹਨਾਂ ਨੇ ਤਲਾਸ਼ੀ ਕੀਤੀ ਆ। ਸਾਡੇ ਘਰ ਦੇ ਵਿੱਚੋਂ ਕੋਈ ਚੀਜ਼ ਨਹੀਂ ਬਰਾਮਦ ਹੋਈ। ਨਾ ਇਹਨਾਂ ਨੇ ਕੋਈ ਬੰਦਾ ਹੀ ਮੇਰੇ ਡੇਰੇ 'ਤੇ, ਮੇਰੇ ਸਕੇ ਸੋਦਰੇ ਕੋਈ ਨਹੀਂ ਬਾਹਰੋਂ ਬੰਦਾ ਇਹਨਾਂ ਨੇ ਵੜਨ ਦਿੱਤਾ ਕਿ ਇਹਨਾਂ ਦੀ ਕੋਈ ਆ ਕੇ ਗੱਲ ਕਰੇ। ਇਹਨਾਂ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਜੀ।
ਜਦੋਂ ਤਲਾਸ਼
ਹਾਂ, ਕੋਈ ਮੋਤਬਾਰ ਨਹੀਂ ਇਹਨਾਂ ਵੜਨ ਦਿੱਤਾ। ਸਾਰੇ ਬੂਹੇ ਦੇ ਗਾੜੀ ਬੈਠੇ ਰਹੇ ਆ।
ਨਹੀਂ ਦਿੱਤੇ।
ਇਹਨਾਂ ਨੇ ਸਾਡੇ ਬੂਹੇ ਸਾਰੇ ਲੋਕ ਕਰ ਛੱਡੇ ਆ। ਮੇਰੇ ਬੇਟੇ ਦਾ ਫੋਨ ਲੈ ਗਏ ਆ।
ਮੇਰੇ ਬੇਟੇ ਨੇ ਕਿਸ਼ਤਾਂ 'ਤੇ ਫੋਨ ਲਿਆ ਸੀ, ਪਰ ਕਹਿੰਦੇ ਤੇਰੇ ਕੋਲ ਆਈਫੋਨ ਕਿੱਥੋਂ ਆਇਆ, ਤੂੰ ਦੋ ਨੰਬਰ ਦਾ ਧੰਦਾ ਕਰਦਾ। ਮੈਂ ਕਿਹਾ ਸਰ, ਤੁਸੀਂ ਸਾਡੀ ਤਲਾਸ਼ੀ ਕਰ ਲਓ। ਉਹਨਾਂ ਸਾਡੀ ਤਲਾਸ਼ੀ ਕੀਤੀ ਆ, ਪਰ ਸਾਡੇ ਘਰੋਂ ਕੋਈ ਚੀਜ਼ ਨਹੀਂ ਫੜੀ ਗਈ।
ਕੀ ਮੰਗ ਕਰਦੇ ਆਪਾਂ ਸਰਕਾਰਾਂ ਤੋਂ?
ਅਸੀਂ ਸਰਕਾਰਾਂ ਤੋਂ ਇਹ ਕਰਦੇ ਹਾਂ ਕਿ ਸਾਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਜੇ ਬੱਚੇ ਮਿਹਨਤ ਕਰਕੇ ਗੁਜ਼ਾਰਾ ਕਰਦੇ ਆ, ਉਹਨਾਂ ਨੂੰ ਕਰਨਾ ਦੇਣਾ ਚਾਹੀਦਾ ਵਾ।
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਵੋ ਇਜਾਜ਼ਤ। ਧੰਨਵਾਦ।